ਸਕਦੇ, ਕਿਰਪਾ ਕਰਕੇ ਸਾਡੇ ਪਾਪਾ ਜੀ ਨੂੰ ਬਚਾਇਆ ਜਾਵੇ। ਅਸੀਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਸਾਡੇ ਪਾਪਾ ਜੀ ਨੂੰ ਬਚਾਇਆ ਜਾਵੇ। ਸਾਨੂੰ ਇਲਾਜ ਲਈ 4 ਲੱਖ ਰੁਪਈਆ ਚਾਹੀਦਾ, ਇੰਨੇ ਪੈਸੇ ਸਾਡੇ ਕੋਲ ਹੈ ਨਹੀਂ ਕਿ ਅਸੀਂ ਆਪਣੇ ਪਾਪਾ ਜੀ ਨੂੰ ਬਚਾ ਸਕੀਏ। ਹੋਰਾਂ ਦੀ ਵੀਡੀਓ ਤੁਸੀਂ ਸ਼ੇਅਰ ਕਰ ਦਿੰਦੇ ਹੋ, ਸਾਡੀ ਗਰੀਬ ਪਰਿਵਾਰ ਦੀ ਵੀ ਵੀਡੀਓ ਸ਼ੇਅਰ ਕਰ ਦਿਓ।
ਬਸ ਚੱਲਦੇ ਆਪਾਂ, ਪਾਪਾ ਨੂੰ ਠੀਕ ਹੋ ਜਾਂਦੇ, ਫੇਰ ਆਪਾਂ ਜਾਵਾਂਗੇ ਘਰੇ ਪਾਪਾ ਨੂੰ ਲੈ ਕੇ।
ਮੰਮਾ, ਪਾਪਾ।
ਪਾਪਾ ਠੀਕ ਹੁੰਦੇ ਆ, ਫਿਰ ਆਪਾਂ ਜਾਵਾਂਗੇ ਪਾਪਾ।
ਮੇਰਾ ਨਾਮ ਰਮੀਤ ਕੌਰ ਹੈ, ਮੈਂ ਔਲਖ ਪਿੰਡ ਵਿੱਚ ਰਹਿਣ ਵਾਲੀ ਹਾਂ। ਮੇਰੇ ਪਾਪਾ ਦਾ ਪਰਸੋਂ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੇ ਇਲਾਜ ਲਈ ਬਹੁਤ ਪੈਸੇ ਚਾਹੀਦੇ ਹਨ। ਕਿਰਪਾ ਕਰਕੇ ਸਾਡੀ ਮਦਦ ਕੀਤੀ ਜਾਵੇ। ਅਸੀਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਸਾਡੇ ਪਾਪਾ ਜੀ ਨੂੰ ਬਚਾਇਆ ਜਾਵੇ। ਮੇਰਾ ਨਾਮ ਰਮੀਤ ਕੌਰ ਹੈ, ਮੈਂ ਔਲਖ ਪਿੰਡ ਵਿੱਚ ਰਹਿਣ ਵਾਲੀ ਹਾਂ। ਮੇਰੇ ਪਾਪਾ ਕੱਲ੍ਹ ਪਰਸੋਂ ਆਈ ਜਾਂਦਾ ਸੀ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਸਾਨੂੰ ਇਲਾਜ ਲਈ 4 ਲੱਖ ਰੁਪਈਆ ਚਾਹੀਦਾ, ਇੰਨੇ ਪੈਸੇ ਸਾਡੇ ਕੋਲ ਹੈ ਨਹੀਂ ਕਿ ਅਸੀਂ ਆਪਣੇ ਪਾਪਾ ਜੀ ਨੂੰ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰਾਂ ਦੀ ਵੀਡੀਓ ਤੁਸੀਂ ਸ਼ੇਅਰ ਕਰ ਦਿੰਦੇ ਹੋ, ਸਾਡੀ ਗਰੀਬ ਪਰਿਵਾਰ ਦੀ ਵੀ ਵੀਡੀਓ ਸ਼ੇਅਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਦੇਖ ਸਕਦੇ ਹੋ ਬੱਚੇ ਰੋਂਦੇ ਹੋਏ ਝੱਲੇ ਨਹੀਂ ਜਾ ਸਕਦੇ। ਇਹਨਾਂ ਦੇ ਪਿਤਾ ਦਾ ਐਕਸੀਡੈਂਟ ਹੋਇਆ, ਸਿਰ ਦੇ ਵਿੱਚ ਗਹਿਰੀ ਸੱਟ ਆ ਤੇ 4 ਲੱਖ ਰੁਪਏ ਦਾ ਵੱਡਾ ਖਰਚਾ ਦੱਸਿਆ। ਬੱਚਿਆਂ ਕੋਲੇ ਤਾਂ 4 ਰੁਪਏ ਤੱਕ ਹੈ ਨਹੀਂਗੇ। ਇਹਨਾਂ ਦੀ ਮਾਤਾ ਜੀ ਆ ਜਿਹੜੇ, ਉਹ ਘਰਾਂ ਦੇ ਵਿੱਚ ਕੰਮ ਧੰਦਾ ਕਰਕੇ ਗੁਜ਼ਾਰਾ ਕਰਦੇ ਆ ਪਰਿਵਾਰ ਦਾ। ਇਹਨਾਂ ਦਾ ਪਿਤਾ ਹੀ ਇਹਨਾਂ ਦੇ ਘਰ ਦਾ ਜਿਹੜਾ ਇੱਕ ਇਕਲੌਤਾ ਸੀਗਾ, ਜਿਹੜਾ ਕਿ ਕਮਾ ਕੇ ਲਿਆਉਂਦਾ ਸੀ ਤੇ ਬੱਚਿਆਂ ਨੂੰ ਖਵਾਉਂਦਾ ਸੀਗਾ। ਅੱਜ ਉਹੀ ਬੈੱਡ ਦੇ ਵਿੱਚ ਪੈ ਗਿਆ। ਤੇ ਵੀਰੋ, ਲੱਖ ਦੀ ਲਾਹਨਤ ਹੈ ਜੇ ਆਪਾਂ ਇਸ ਪਰਿਵਾਰ ਦੀ ਮਦਦ ਨਹੀਂ ਕਰ ਸਕਦੇ, ਜੇ ਆਪਾਂ ਇਸ ਪਰਿਵਾਰ ਦੀ ਇਹ ਵੀਡੀਓ ਸ਼ੇਅਰ ਨਹੀਂ ਕਰ ਸਕਦੇ ਤੇ ਅੱਗੇ ਕਿਸੇ ਦਾਨੀ ਸੱਜਣ ਤੱਕ ਨਹੀਂ ਪਹੁੰਚਾ ਸਕਦੇ, ਤਾਂ ਆਪਣੇ ਤੇ ਵੀਰੋ ਸੋਸ਼ਲ ਮੀਡੀਆ ਚਲਾਉਣ ਦਾ ਕੋਈ ਫਾਇਦਾ ਨਹੀਂ। ਤਿੰਨ ਤਿੰਨ ਖਾਤੇ ਆ, ਦੋ ਦੋ ਮੋਬਾਈਲ ਆਪਣੇ ਕੋਲੇ, ਪਰ ਆਪਾਂ ਕੀ ਇਸ ਪਰਿਵਾਰ ਨੂੰ ਕੋਈ 5-400 ਰੁਪਇਆ, ਕੋਈ 1000 ਰੁਪਇਆ ਸੇਵਾ ਨਹੀਂ ਦੇ ਸਕਦੇ ਯਾਰ? ਇਹ ਮੈਂ ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਰੂਰ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਇਹਨਾਂ ਦਾ ਪਿੰਡ ਔਲਖਾਂ ਹੈ ਜੀ, ਮਲੋਟ ਦੇ ਲਾਗੇ, ਤੇ ਭੈਣ ਜੀ ਦਾ ਨਾਮ ਅਮਰਜੀਤ ਕੌਰ ਆ ਤੇ ਬਠਿੰਡੇ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਹਨਾਂ ਦਾ ਜਿਹੜਾ ਪਿਤਾ ਹੈ ਉਹ ਜੇਰੇ ਇਲਾਜ ਹੈ। ਤਿੰਨ ਚਾਰ ਹਸਪਤਾਲ ਬਦਲ ਚੁੱਕੇ ਹਨ, ਕਿਉਂਕਿ ਹਰੇਕ ਹਸਪਤਾਲ ਦੇ ਵਿੱਚ ਇਹ ਸੋਚਦੇ ਆ ਵੀ ਕਿਤੇ ਘੱਟ ਖਰਚਾ ਹੋ ਜੇ। 2-3 ਦਿਨਾਂ ਤੋਂ ਵਿੱਚੋਂ ਉਹ ਜੇਰੇ ਇਲਾਜ ਹੀ ਹੈ ਤੇ ਹਾਲਾਤ ਉਹਦੀ ਗੰਭੀਰ ਹੋ ਗਈ। ਹੁਣ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਹੈ, ਉਹ ਡਾਕਟਰ ਨੇ ਕਿਹਾ ਕਿ ਜਲਦੀ ਤੋਂ ਜਲਦੀ ਆਪਰੇਟ ਕਰਨਾ ਪਊਗਾ, ਬ੍ਰੇਨ ਦੀ ਸੱਟ ਹੈ, ਬੰਦਾ ਕੋਮਾ ਦੇ ਵਿੱਚ ਵੀ ਜਾ ਸਕਦਾ ਜੀ। ਪੁੱਤ, ਕੀ ਚਾਹੁੰਦਾ ਤੂੰ ਸੰਗਤ ਨੂੰ ਬੇਨਤੀ ਕੀ ਕਰਨੀ ਚਾਹੁੰਦਾ, ਦੱਸੀਂ ਮੈਨੂੰ।
ਸੰਗਤ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਪਾਪਾ ਜੀ ਜਲਦੀ ਠੀਕ ਹੋ ਜਾਣ, ਉਹਨਾਂ ਦਾ ਵੱਡਾ ਆਪਰੇਸ਼ਨ ਕਰਨਾ, ਕਿ ਪੈਸੇ ਦੇ ਦੇਣ ਸਾਨੂੰ। ਮੈਂ ਕਹਿਣਾ ਚਾਹੁੰਦਾ ਕਿ ਮੇਰੇ ਪਾਪਾ ਦਾ ਇਲਾਜ ਜਲਦੀ ਕੀਤਾ ਜਾਵੇ। ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਕਿ ਅਸੀਂ ਇਲਾਜ ਕਰਵਾ ਸਕੀਏ। ਮੇਰੀ ਮੰਮਾ ਲੋਕਾਂ ਦੇ ਘਰੇ ਕੰਮ ਕਰਦੇ ਆ।
ਵੀਰੋ, ਇਹ ਬੱਚੇ ਦੇ ਯਾਰ ਜਿਹੜੀ ਬੋਲ ਆ ਨਾ, ਤਾਂ ਮੇਰਾ ਹਿਰਦਾ ਹੀ ਚੀਰ ਰਹੀ ਆ ਵੀ ਯਾਰ ਇੰਨਾ ਦਰਦ ਹੈ ਬੱਚੀ ਦੇ ਦਿਲ ਦੇ ਵਿੱਚ ਆਪਣੇ ਪਿਓ ਦੇ ਪ੍ਰਤੀ ਕਿ ਰੋ ਰੋ ਕੇ ਸਾਰਿਆਂ ਅੱਗੇ ਅਰਦਾਸ ਬੇਨਤੀ ਕਰ ਰਹੀ ਹੈ ਕਿ ਪਿਤਾ ਨੂੰ ਬਚਾ ਲਓ। ਇਹਨਾਂ ਦੇ ਜਿਹੜਾ ਪਿਓ ਹੈ, ਉਹੀ ਜੀਵਨ ਦਾ ਸਹਾਰਾ ਹੈਗਾ, ਕਿਉਂਕਿ ਇਹਨਾਂ ਬੱਚੀਆਂ ਦੇ ਭਰਾ ਵੀ ਹੈ ਨਹੀਂ। ਆਪਦੇ ਪਿਓ ਦੇ ਰੱਖੜੀ ਬੰਨ੍ਹਦੇ ਆ। ਪੁੱਤ, ਆਪਦੇ ਡੈਡੀ ਦੇ ਰੱਖੜੀ ਬੰਨ੍ਹਦਾ ਹੁੰਦਾ ਮੇਰਾ ਪੁੱਤ?
ਹਾਂਜੀ।
ਹੈਂ?
ਮੇਰਾ ਭਰਾ ਨਹੀਂ, ਮੈਂ ਆਪਣੇ ਪਾਪਾ ਦੇ ਬਾਰੇ ਨੂੰ।
ਦੇਖ ਲਓ ਵੀਰੋ, ਬੱਚੇ ਝੱਲੇ ਨਹੀਂ ਜਾ ਰਹੇ ਰੋਂਦੇ ਹੋਏ। ਇਹਨਾਂ ਦੇ ਭਰਾ ਵੀ ਹੈ ਨਹੀਂ, ਤਿੰਨ ਚਾਰ ਭੈਣਾਂ ਇਹ, ਪਰ ਇਹਨਾਂ ਦੇ ਭਰਾ ਹੈ ਨਹੀਂਗਾ। ਸੋ ਮੇਰੀ ਸੋਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨਾ ਭਰਾਵਾਂ ਦੇ ਭੈਣਾਂ ਹੈ ਨਹੀਂਗੀਆਂ ਯਾਰ, ਉਹੀ ਇਹਨਾਂ ਨੂੰ ਭੈਣਾਂ ਮੰਨ ਕੇ ਯਾਰ ਉਹੀ ਇਹਨਾਂ ਦੀ ਮਦਦ ਕਰੋ ਯਾਰ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।